ਹੈਲੋ ਗਾਇਸ, ਇਹ ਆਪਣਾ ਅੱਠਵਾਂ ਵਲੌਗ ਆ। ਅੱਜ ਆਪਾਂ ਚੱਲੇ ਆ ਮੂੰਗੀ ਵੇਚਣ, ਗੱਡੀ ਤੇ ਚੱਲਾਂਗੇ, ਦਿਖਾਵਾਂਗੇ ਤੁਹਾਨੂੰ ਰਾਹ 'ਚ ਜਾਂਦੇ ਹੋਏ। ਮੈਂ ਮੂੰਗੀ ਵੱਢਦੀ ਤੇ ਛਾਣ ਲਾਉਂਦਿਆਂ ਦੀ ਵੀਡੀਓ ਨਹੀਂ ਬਣਾ ਸਕਿਆ ਕਿਉਂਕਿ ਮੈਂ ਨਾਨਕੀ ਗਿਆ ਸੀਗਾ, ਅੱਜ ਹੀ ਆਇਆ ਤੇ ਅੱਜ ਆਪਾਂ ਮੂੰਗੀ ਵੇਚਣ ਚੱਲੇ ਆ, ਦਿਖਾਵਾਂਗੇ ਤੁਹਾਨੂੰ ਚੱਲਦੇ ਰਾਹ 'ਚ। ਲਓ ਜੀ, ਆਪਾਂ ਰਾਹ ਵਿੱਚ ਪਹੁੰਚ ਚੁੱਕੇ ਆ। ਆਸ-ਪਾਸ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਚਾਚਾ ਜੀ ਗੱਡੀ ਚਲਾ ਰਹੇ ਨੇ, ਇੱਧਰ ਪਾਪਾ ਜੀ। ਸਪੀਡ ਚੈੱਕ ਕਰ ਸਕਦੇ ਹੋ। ਮਿਲਦੇ ਆ ਮੰਡੀ। ਲਓ ਜੀ, ਆਪਾਂ ਬਾਘੇ ਵਾਲੇ ਚੌਂਕ ਵਿੱਚ ਆ, ਦੇਖ ਸਕਦੇ ਹੋ ਕਿੰਨਾ ਤੁਸੀਂ ਟ੍ਰੈਫਿਕ ਹੈ ਇੱਥੇ। ਮੰਡੀ 'ਚ ਜਾ ਰਹੇ ਆ, ਦਿਖਾਵਾਂਗੇ ਮੰਡੀ ਜਾ ਕੇ ਗਾਹਾਂ। ਦੇਖ ਸਕਦੇ ਹੋ ਕਿੰਨਾ ਟ੍ਰੈਫਿਕ ਆ, ਗੱਡੀ ਲੰਘਣ ਨੂੰ ਥਾਂ ਨਹੀਂ ਮਿਲਦਾ। ਮਿਲਦੇ ਆ ਮੰਡੀ ਜਾ ਕੇ। ਲਓ ਜੀ, ਉਧਰ ਆਪਣੀ ਮੂੰਗੀ ਨੂੰ ਛਾਂ ਲਾਉਣ ਲੱਗ ਗਏ ਨੇ। ਗੱਟੇ ਚੱਕ ਚੱਕ ਕੇ ਸੱਟ ਰਹੇ ਨੇ ਵਿੱਚ ਪੱਖੇ ਦੇ। ਛਾਂ ਲੱਗਣ ਲੱਗ ਗਿਆ ਹੈ, ਦੇਖ ਸਕਦੇ ਹੋ। ਆਸ-ਪਾਸ ਦਾ ਵਿਊ ਚੈੱਕ ਕਰ ਸਕਦੇ ਹੋ। ਛਾਂ ਲਾ ਕੇ ਗੱਟੇ ਭਰ ਦੇਣਗੇ, ਫਿਰ ਬੋਲੀ ਲੱਗੂਗੀ ਤੇ ਵਿਕ ਜੂਗੀ। ਛਾਂ ਲੱਗ ਗਿਆ ਜੀ, ਹੁਣ ਗੱਟੇ ਭਰ ਰਹੇ ਨੇ। ਆਸ-ਪਾਸ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਇੱਧਰ ਚਾਚਾ ਜੀ ਬੈਠੇ ਨੇ। ਮੋਟਰਸਾਈਕਲ ਵਾਲੀ ਲਾਈਨ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਆ। ਚਲੋ ਮਿਲਦੇ ਆ ਘਰੇ ਜਾ ਕੇ, ਤੁਹਾਨੂੰ ਦੱਸਾਂਗੇ ਕੀ ਰੇਟ ਆਪਣੀ ਮੂੰਗੀ ਵਿਕੀ ਹੈਗੀ। ਚਲੋ ਮਿਲਦੇ ਆ ਘਰੇ ਜਾ ਕੇ। ਹਾਂਜੀ, ਆਪਾਂ 5:30 ਘਰੇ ਪਹੁੰਚ ਗਏ ਸੀਗੇ ਤੇ ਆਪਣੀ 2 ਕੁਆਂਟਲ ਮੂੰਗੀ ਹੋ ਗਈ ਸੀਗੀ। 8000 ਰੁਪਏ ਕੁਆਂਟਲ, 16,000 ਦੀ ਮੂੰਗੀ ਹੋ ਗਈ ਸੀਗੀ। ਚਲੋ ਮਿਲਦੇ ਹਾਂ ਅਗਲੇ ਵਲੌਗ ਚ, ਤੱਕ ਓਕੇ ਬਾਏ। ਆਪਣੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਵਲੌਗ।